ਵਿਜੀਲੈਂਸ ਬਿਊਰੋ ਪੰਜਾਬ ਬਿਕਰਮ ਮਜੀਠੀਆ ਉੱਪਰ ਇੱਕ ਹੋਰ ਵੱਡਾ ਜਾਲ ਵਿਛਾਉਣ ਦੀ ਤਿਆਰੀ 'ਚ ਹੈ। ਪਹਿਲੋਂ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆ ਤੇ ਇਸੇ ਤਰ੍ਹਾਂ ਈਡੀ ਦੇ ਸਾਬਕਾ ਅਧਿਕਾਰੀ ਨਿਰੰਜਨ ਸਿੰਘ ਵੱਲੋਂ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਇਸ ਮਾਮਲੇ ਵਿੱਚ ਗਾਈਡੈਂਸ ਦੇਣ, ਹੋਰ ਜਾਣਕਾਰੀ ਦੇਣ ਤੇ ਸਮਰਥਨ ਦੇਣ ਦੇ ਕੀਤੇ ਐਲਾਨ ਨਾਲ ਬਿਕਰਮ ਮਜੀਠੀਆ ਦੀਆਂ ਮੁਸੀਬਤਾਂ ਵੱਧ ਗਈਆਂ ਨੇ ਤੇ ਹੁਣ ਇਸੇ ਤਰਜ਼ ਵਿੱਚ ਵਿਜੀਲੈਂਸ ਮਜੀਠੀਏ ਦੇ ਮਾਮਲੇ ਵਿੱਚ ਇੱਕ ਵੱਡਾ ਜਾਲ ਵਿਛਾਉਣ ਜਾ ਰਹੀ ਹੈ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਵੀ ਵਿਜੀਲੈਂਸ ਬਿਊਰੋ ਡਰੱਗ ਮਾਮਲੇ ਵਿੱਚ ਜੁੜੇ ਜਗਦੀਸ਼ ਸਿੰਘ ਭੋਲਾ ਤੇ ਇਸੇ ਤਰ੍ਹਾਂ ਬਿੱਟੂ ਔਲਖ ਨੂੰ ਵੀ ਤਲਬ ਕਰ ਰਹੀ ਹੈ ਔਰ ਉਹਨਾਂ ਨੂੰ ਇਸ ਮਾਮਲੇ ਵਿੱਚ ਸ਼ਾਮਲ ਕਰਕੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਔਰ ਇਹਨਾਂ ਦੋਵਾਂ ਕੋਲੋਂ ਮਜੀਠੀਏ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇਗੀ ਵੀ ਕੀ ਉਹ ਡਰੱਗ ਮਾਫੀਆ ਵਿੱਚ ਸ਼ਾਮਲ ਸੀ ਔਰ ਇਸ ਸੰਬੰਧ ਵਿੱਚ ਔਲਖ ਤੇ ਭੋਲੇ ਦੇ ਬਿਆਨ ਵੀ ਦਰਜ ਕੀਤੇ ਜਾ ਸਕਦੇ ਨੇ। ਦੱਸਣਯੋਗ ਹੈ ਵੀ ਕਈ ਸਾਲ ਪਹਿਲੋਂ ਜਦੋਂ ਜਗਦੀਸ਼ ਭੋਲਾ, ਜਿਹੜਾ ਪੰਜਾਬ ਪੁਲਿਸ ਦਾ ਬਰਖਾਸਤ ਡੀਐਸਪੀ ਹੈ, ਉਹ ਮੋਹਾਲੀ ਅਦਾਲਤ ਵਿੱਚ ਪੇਸ਼ ਹੋਇਆ ਸੀ ਤੇ ਉਹਨੇ ਉਦੋਂ ਮਜੀਠੀਏ ਦਾ ਨਾਂ ਲਿਆ ਸੀ, ਜਿਹਦੇ ਨਾਲ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਸਿਆਸੀ ਹਲਚਲ ਹੋਈ ਸੀ। ਔਰ ਉਸ ਤੋਂ ਬਾਅਦ ਲਗਾਤਾਰ ਜਦੋਂ ਬਿਕਰਮ ਮਜੀਠੀਏ ਦਾ ਡਰੱਗ ਨਾਲ ਕੋਈ ਕੇਸ ਸਾਹਮਣੇ ਆਉਂਦਾ ਹੈ ਤੇ ਉਦੋਂ ਫਿਰ ਭੋਲੇ ਦਾ ਜ਼ਿਕਰ ਵੀ ਹੁੰਦਾ ਹੈ। ਪਰ ਹੁਣ ਵਿਜੀਲੈਂਸ ਵੱਲੋਂ ਬਕਾਇਦਾ ਭੋਲੇ ਤੇ ਔਲਖ ਨੂੰ ਇਸ ਮਾਮਲੇ ਵਿੱਚ ਤਲਬ ਕਰਕੇ ਪੁੱਛ ਪੜਤਾਲ ਕਰਨੀ ਤੇ ਮਜੀਠੀਏ ਦੀਆਂ ਤਾਰਾਂ ਇਸ ਮਾਮਲੇ ਨਾਲ ਕਿਵੇਂ ਜੁੜੀਆਂ ਨੇ, ਉਹਦੇ ਬਾਰੇ ਜਾਣਕਾਰੀ ਹਾਸਲ ਕਰਨ ਦਾ ਕਦਮ ਚੁੱਕਣਾ, ਇਹ ਕਾਨੂੰਨੀ ਮਾਹਰ ਕਹਿੰਦੇ ਨੇ ਵੀ ਇੱਕ ਹੋਰ ਬਿਕਰਮ ਮਜੀਠੀਏ ਲਈ ਮੁਸੀਬਤ ਦਾ ਸਬੱਬ ਬਣ ਸਕਦੀ ਹੈ। ਪਰ ਗੱਲ ਇੱਥੇ ਹੀ ਖਤਮ ਨਹੀਂ ਹੋਈ। ਵਿਜੀਲੈਂਸ ਬਿਊਰੋ ਲਗਾਤਾਰ ਲਗਾਤਾਰ ਇਸ ਮਾਮਲੇ ਵਿੱਚ ਆਪਣੇ ਹੱਥ ਮਜ਼ਬੂਤ ਕਰਨ ਲਈ ਔਰ ਬਿਕਰਮ ਮਜੀਠੀਆ ਨੂੰ ਪੂਰੀ ਤਰ੍ਹਾਂ ਇਸ ਕੜਿੱਕੀ ਵਿੱਚ ਫਸਾਉਣ ਲਈ ਯਤਨਸ਼ੀਲ ਹੈ। ਅੱਜ ਵਿਜੀਲੈਂਸ ਕੋਲ ਪੁੱਜੇ ਪੰਜਾਬ ਦੇ ਸਾਬਕਾ ਐਮਐਲਏ ਬੋਨੀ ਅਜਨਾਲਾ, ਅਮਰਪਾਲ ਸਿੰਘ ਬੋਨੀ ਅਜਨਾਲਾ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਨ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਸਨ ਔਰ ਖਾਸ ਕਰਕੇ ਬਿਕਰਮ ਮਜੀਠੀਏ ਦੇ ਬਹੁਤ ਨੇੜੇ ਸਨ। ਅੱਜ ਕੱਲ੍ਹ ਬੋਨੀ ਅਜਨਾਲਾ ਅਕਾਲੀ ਦਲ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ। ਪਿਛਲੇ ਸਮੇਂ ਵੀ ਉਹਨਾਂ ਨੇ ਇੱਕ ਵਾਰ ਇਸ ਬਿਆਨ ਦਿੱਤਾ ਸੀ, ਜਿਹਦੇ ਵਿੱਚ ਬਿਕਰਮ ਮਜੀਠੀਏ ਤੇ ਸਵਾਲ ਉਠਾਏ ਸੀ, ਪਰ ਅੱਜ ਪਤਾ ਲੱਗਾ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਮੂਹਰੇ ਪੇਸ਼ ਹੋ ਕੇ ਉਹਨਾਂ ਨੇ ਇਸ ਮਾਮਲੇ ਵਿੱਚ ਜੋ ਉਹਨਾਂ ਕੋਲ ਜਾਣਕਾਰੀ ਹੈ, ਉਹ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਦਿੱਤੀ ਹੈ। ਔਰ ਸੂਤਰ ਦੱਸਦੇ ਨੇ ਵੀ ਬੋਨੀ ਅਜਨਾਲਾ ਦੇ ਬਿਆਨ ਜਿਹੜੇ ਨੇ, ਇਹ ਵੀ ਬਿਕਰਮ ਮਜੀਠੀਏ ਲਈ ਮੁਸੀਬਤ ਦਾ ਸਬੱਬ ਬਣ ਸਕਦੇ ਨੇ। ਪਰ ਗੱਲ ਇੱਥੇ ਹੀ ਖਤਮ ਨਹੀਂ, ਵਿਜੀਲੈਂਸ ਬਿਊਰੋ ਇਸ ਮਾਮਲੇ ਵਿੱਚ ਲੰਬੀਆਂ ਤੰਦਾਂ ਬੁਣ ਰਹੀ ਹੈ। ਇਹ ਵੀ ਜਾਣਕਾਰੀ ਮਿਲੀ ਹੈ ਵੀ ਕਿਸੇ ਵੇਲੇ ਬਿਕਰਮ ਮਜੀਠੀਏ ਦੇ ਬਹੁਤ ਨਜ਼ਦੀਕੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤਲਬੀਰ ਸਿੰਘ ਗਿੱਲ ਕੋਲੋਂ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਹੈ। ਔਰ ਵੱਡੀ ਗੱਲ ਇਹ ਹੈ ਵੀ ਤਲਬੀਰ ਗਿੱਲ ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਅੱਜ ਕੱਲ੍ਹ ਤਲਬੀਰ ਗਿੱਲ ਆਮ ਆਦਮੀ ਪਾਰਟੀ ਦੇ ਲੀਡਰ ਨੇ ਤੇ ਵਿਜੀਲੈਂਸ ਜਿਹੜੀ ਹੈ ਉਹ ਉਹਨਾਂ ਦੀ ਪੁੱਛ ਪੜਤਾਲ ਕਰੇਗੀ, ਕਿਉਂਕਿ ਕਿਹਾ ਜਾਂਦਾ ਤਲਬੀਰ ਗਿੱਲ ਅਕਸਰ ਜਦੋਂ ਵੀ ਬਿਕਰਮ ਮਜੀਠੀਆ ਸਿਆਸੀ ਤੌਰ ਤੇ ਸਰਗਰਮ ਰਹਿੰਦੇ ਸੀ ਪੰਜਾਬ 'ਚ ਜਾਂ ਖਾਸ ਕਰਕੇ ਅੰਮ੍ਰਿਤਸਰ 'ਚ ਘੁੰਮਦੇ ਸੀ, ਤੇ ਤਲਬੀਰ ਗਿੱਲ ਤਕਰੀਬਨ ਉਹਨਾਂ ਦੇ ਨਾਲ ਹੀ ਹੁੰਦੇ ਸੀ, ਬਹੁਤ ਨਜ਼ਦੀਕੀ ਮੰਨੇ ਜਾਂਦੇ ਨੇ। ਸੋ ਉਹ ਕੀ ਬਿਆਨ ਦਿੰਦੇ ਨੇ, ਉਹਦੇ ਸਬੰਧ ਵਿੱਚ ਵੀ ਵਿਜੀਲੈਂਸ ਵੱਖਰੇ ਤੌਰ ਤੇ ਪੜਤਾਲ ਕਰੇਗੀ। ਔਰ ਇਸੇ ਤਰ੍ਹਾਂ ਹੋਰ ਜਾਣਕਾਰੀ ਸਾਹਮਣੇ ਆ ਰਹੀ ਹੈ, ਚਰਚਾ ਚੱਲ ਰਹੀ ਹੈ ਵੀ ਵਿਜੀਲੈਂਸ ਬਿਊਰੋ ਬਿਕਰਮ ਮਜੀਠੀਆ ਦੇ ਪੀਏ ਰਹੇ ਇੱਕ ਵਿਅਕਤੀ ਨੂੰ ਵੀ ਤਲਬ ਕਰ ਰਹੀ ਹੈ ਔਰ ਉਹਦੇ ਕੋਲੋਂ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇੱਕ ਪਾਸੇ ਪੰਜਾਬ ਵਿਜੀਲੈਂਸ ਬਿਊਰੋ ਬਿਕਰਮ ਮਜੀਠੀਆ ਜਿਹੜੇ ਰਿਮਾਂਡ ਤੇ ਨੇ, ਇਸ ਵੇਲੇ ਵਿਜੀਲੈਂਸ ਦੇ ਕੋਲ ਨੇ, ਜਿਨ੍ਹਾਂ ਦੀ ਪਤਾ ਲੱਗਾ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਔਰ ਦੂਸਰੇ ਪਾਸੇ ਬਿਕਰਮ ਮਜੀਠੀਆ ਵਿਰੁੱਧ ਸ਼ਿਕੰਜਾ ਕੱਸਣ ਲਈ ਬੋਨੀ ਅਜਨਾਲਾ, ਇਸੇ ਤਰ੍ਹਾਂ ਤਲਬੀਰ ਗਿੱਲ, ਭੋਲਾ ਔਲਖ, ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾ ਰਹੇ ਨੇ। ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਦੀ ਜਿਹੜੀ ਕਾਨੂੰਨੀ ਟੀਮ ਹੈ, ਉਹਨਾਂ ਵੱਲੋਂ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਹੈ ਵੀ ਬਿਕਰਮ ਮਜੀਠੀਏ ਨੂੰ ਨਜਾਇਜ਼ ਫਸਾਇਆ ਜਾ ਰਿਹਾ। ਇੱਕੋ ਇੱਕ ਕਾਰਨ ਹੈ ਵੀ ਮਜੀਠੀਆ ਸਰਕਾਰ ਦੇ ਵਿਰੁੱਧ ਆਵਾਜ਼ ਚੱਕਦਾ ਸੀ, ਜਿਹੜੀ ਸਰਕਾਰ ਨੂੰ ਪਸੰਦ ਨਹੀਂ ਸੀ, ਔਰ ਸਰਕਾਰ ਨੇ ਮਜੀਠੀਏ ਦੀ ਆਵਾਜ਼ ਨੂੰ ਦਬਾਉਣ ਲਈ ਵਿਜੀਲੈਂਸ ਰਾਹੀਂ ਉਸ ਨੂੰ ਫਸਾਉਣ ਦਾ ਯਤਨ ਕੀਤਾ ਜਾ ਰਿਹਾ।